ਹਾਂਜੀ, ਰੇਹੜੀ ਤੇ ਪੱਠੇ ਲੈ ਕੇ ਆ ਗਏ ਆਂ। ਤੇ ਅੱਜ ਦੁਖਦੀ ਸੀਗੀ ਢੂਈ। ਆਹ ਭੈਣ ਚੋਦੀ ਸਾਰੇ ਖਾਈ ਜਾਂਦੀ ਆ। ਅੱਗੇ ਜਿਹਨੇ ਅੱਜ ਲਿਆਂਦੇ ਪੱਠੇ ਨਾਲ। ਹੁਣ ਪੀਂਦਾ ਪਿਆ ਚਾਹ। ਚਾਹ ਚੂਹ ਪੀ ਕੇ ਤੇ ਕਹਿੰਦਾ ਫੇਰ ਕਰਦੇ ਕੋਈ ਕੰਮ। ਪੀ ਲਈ ਚਾਹ ਏ? ਹੈਂ? ਨਾਲ ਕੀ ਕੀ ਖਾਧਾ ਅੱਜ?
ਜਿਹੜਾ ਕਹਿ ਤੇ ਆਰਡਰ ਮਾਰਿਆ ਸੀ, ਉਹੀ ਕੁਛ ਖਾਣਾ।
ਕੀ ਕੀ? ਗਜਰੇਲਾ?
ਹਾਂ ਜੀ।
ਲੱਡੂ ਨਹੀਂ ਮਿਲੇ ਅੱਜ?
ਨਹੀਂ, ਲੱਡੂ ਨਹੀਂ ਮਿਲੇ।
ਕਿਉਂ?
ਹੈ ਨਹੀਂ ਗੇ ਸੀ।
ਅੱਛਾ।
ਮਾਲਕ ਦਿੰਦਾ ਪਰਮਾਤਮਾ।
ਅੱਛਾ, ਤੈਨੂੰ ਜ਼ਿਆਦਾ ਨਹੀਂ ਦਿੰਦਾ ਪਰਮਾਤਮਾ। ਚੱਲ ਉੱਠ ਚੀ, ਫੇਰ ਵੀ ਚਾਹ ਤੇ ਪੱਠੇ ਪਾ। ਕੀ ਕਹਿਣਾ?
ਮੇਰੀ ਮੂਵੀ ਬਣਾਉਣਾ।
ਤੇਰੀ ਨਾ ਮੂਵੀ, ਤੇਰੀ ਭੈਣ ਚੋ ਮੂਵੀ ਬਣਾ ਕੇ ਕੈਮਰੇ 'ਚ ਉਹ ਵਾਇਰਸ ਲਿਆਉਣਾ ਵਾ।
ਲੱਗਾ।
ਹੈਂ? ਵਾਇਰਸ ਆ ਜਾਊ ਕੈਮਰੇ 'ਚ ਤੇਰੀ ਮੂਵੀ ਬਣਾ ਕੇ ਤਾਂ। ਇਹਨੂੰ ਦੱਸੋ ਕੌਣ ਕੌਣ ਜਾਣਦਾ। ਦੋ ਦੋ ਪਾ ਕੇ ਤੇ ਉੱਤੇ ਪਾ ਦੇ। ਹੈਂ? ਕੀ? ਯਾਰ ਢੂਈ ਤਾਂ ਦੁਖੀ ਜਾਂਦੀ, ਕੱਢਣ ਵਾਲਾ ਹੁਣ ਭੈਣ ਠੰਡ ਸੀ, ਤਾਂ ਇਹਨੂੰ ਨਹੀਂ ਕੱਢਿਆ ਯਾਰ, ਕੀ ਹੋਇਆ ਏ। ਗੋਭੀ ਗਾਭੀ ਸਾਰਾ ਕੁਝ ਹੋ ਗਿਆ। ਮੂੰਗਰੇ ਦਾ ਅੱਜ ਤੋੜਨੇ ਸੀਗੇ ਘਰਦਿਆਂ ਨੇ। ਹਾਂ, ਗੋਭੀ ਨਸਾਰੂ ਹੋ ਗਈ ਭੈਣ ਉਹ।